ਜੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂਗੇ ਵੀ ਬਰੈਸਟ ਦੀ ਕਾਟ। ਇਸ ਦੇ ਲਈ ਆਪਾਂ ਨੇ ਤੀਰਾ ਲੈਣਾ ਗਾ ਛੇ ਇੰਚ, ਮੋਢਾ ਲੈਣਾ ਗਾ ਸੱਤ ਇੰਚ। ਇੱਥੋਂ ਆਪਾਂ ਨੇ ਅੱਧਾ ਇੰਚ ਘਟਾ ਕੇ ਸਾਢੇ ਪੰਜ ਇੰਚ ਤੇ ਨਿਸ਼ਾਨ ਲਾਇਆ, ਇੱਥੋਂ ਆਪਾਂ ਨੇ ਲਾਇਆ ਛੇ ਇੰਚ ਤੇ, ਕਿਉਂਕਿ ਅੰਦਰੋਂ ਜਦੋਂ ਆਪਾਂ ਕਾਟ ਡੂੰਘੀ ਪਾਉਣੇ ਆ ਤਾਂ ਮੋਢੇ ਦੇ ਵਿੱਚ ਝੋਲ ਨਹੀਂ ਆਉਂਦਾ। ਨਹੀਂ ਜੇ ਆਪਾਂ ਸਿੱਧੀ ਕਾਟ ਪਾਉਣੇ ਆ ਤਾਂ ਉਹਦੇ ਝੋਲ ਆਉਣ ਲੱਗ ਜਾਂਦਾ ਹੈ। ਇੱਥੋਂ ਆਪਾਂ ਨੇ ਬੈਕ ਦੀ ਕਾਟ ਲਗਾਈ ਹੈਗੀ ਦੋ ਇੰਚ ਤੇ। ਜੇ ਇਸ ਤੋਂ ਘੱਟ ਨਾਪ ਹੁੰਦਾ ਸਤਾਰਾਂ ਅਠਾਰਾਂ ਤਾਂ ਆਪਾਂ ਡੇਢ ਇੰਚ ਤੇ ਲਗਾਉਂਦੇ, ਇਸ ਲਈ ਆਪਾਂ ਨੇ ਉਰੋਂ ਦੋ ਇੰਚ ਤੇ ਲਗਾਈ ਹੈ ਬੈਕ ਦੀ ਕਾਟ। ਪਲੋਈ ਦੇ ਨਿਸ਼ਾਨ ਲਗਾਇਆ ਆਪਾਂ ਨੇ ਸਾਢੇ ਗਿਆਰਾਂ ਇੰਚ ਤੇ, ਕਿਉਂਕਿ ਇਸ ਦੇ ਨਾਲ ਵਧੀਆ ਫਿਟਿੰਗ ਆਉਂਦੀ ਆ। ਜਿਹੜੇ ਆਪਾਂ ਫਿਟਿੰਗ ਦੀ ਨਿਸ਼ਾਨੀ ਲਗਾਉਣੇ ਆ, ਉਹ ਆਪਾਂ ਨੂੰ ਇੱਥੋਂ ਜਿੱਥੋਂ ਆਪਾਂ ਪਲੋਈ ਲਗਾਉਣੇ ਆਗੇ, ਜਿਵੇਂ ਇੱਥੋਂ ਪਲੋਈ ਹੈਗੀ ਆ ਸਾਢੇ ਗਿਆਰਾਂ ਇੰਚ ਤੇ, ਉਹ ਆਪਾਂ ਨੂੰ ਨਿਸ਼ਾਨੀ ਉਰੋਂ ਪਲੋਈ ਤੋਂ ਢਾਈ ਇੰਚ ਲਗਾ ਕੇ ਐਂ ਸਿੱਧੀ ਲਾਈਨ ਲਗਾ ਕੇ ਇੱਥੋਂ ਪਲੋਈ ਚੱਕਣੀ ਚਾਹੀਦੀ ਹੈਗੀ। ਇਸ ਦੇ ਨਾਲ ਬਹੁਤ ਵਧੀਆ ਫਿਟਿੰਗ ਆਉਂਦੀ ਹੈਗੀ, ਕਿਉਂਕਿ ਆਪਣਾ ਫਿਟਿੰਗ ਦਾ ਮਤਲਬ ਆਪਾਂ ਨੂੰ ਇੰਝ ਪਤਾ ਨਹੀਂ ਲੱਗਦਾ ਨਾ ਕਿੱਥੋਂ ਕਿੱਥੇ ਨਿਸ਼ਾਨੀ ਲਗਾਉਣੀ ਚਾਹੀਦੀ ਆ। ਕੋਈ ਵੀ ਭਾਰੀ ਆ, ਕੋਈ ਹਲਕਾ ਨਾਪ ਆ, ਉਹਦੀ ਵੀ ਆਪਾਂ ਪਲੋਈ ਤੋਂ ਢਾਈ ਇੰਚ ਨਿਸ਼ਾਨੀ ਲਗਾ ਕੇ ਇੱਥੋਂ ਆਪਾਂ ਫਿਟਿੰਗ ਇੱਥੋਂ ਲਗਾਉਣੀ ਆ। ਬਹੁਤ ਵਧੀਆ ਫਿਟਿੰਗ ਆਉਂਦੀ ਹੈ ਇਸ ਦੇ ਨਾਲ। ਇੱਥੋਂ ਆਪਾਂ ਨੇ ਅੱਧਾ ਇੰਚ ਡਾਊਨ ਕਾਟ ਪਾਉਣੀ ਹੈਗੀ। ਇਸ ਦੇ ਨਾਲ ਗਲਾ ਮਤਲਬ ਇੱਧਰ ਨੂੰ ਮੋਢਿਆਂ ਤੋਂ ਨੀਚੇ ਨਹੀਂ ਗਿਰਦਾ ਗਾ। ਕਮਰ ਹੈਗੀ ਆ ਇਹਦੀ ਸੋਲਾਂ ਇੰਚ, ਹਿੱਪ ਹੈਗੀ ਆ ਇੱਕੀ ਇੰਚ। ਜਦੋਂ ਆਪਾਂ ਨੇ ਸਿਲਾਈ ਕਰੀ ਹੈ, ਸਿਲਾਈ ਕਰਨ ਤੋਂ ਬਾਅਦ ਆਪਾਂ ਨੇ ਮਤਲਬ ਅੱਧਾ ਇੰਚ ਨੀਚੇ ਨੂੰ ਸਿਲਾਈ ਕਰਕੇ ਲਗਾਉਣੀ ਆ, ਕਿਉਂਕਿ ਇਸ ਦੇ ਨਾਲ ਆਪਣੀ ਮਤਲਬ ਗਲਾ ਬੈਕ ਨੂੰ ਨਹੀਂ ਜਾਂਦਾ। ਹੁਣ ਆਪਾਂ ਦੱਸਣ ਜਾ ਰਹੇ ਹਾਂ ਬਾਂਹ ਦੀ ਕਾਟ। ਬਾਂਹ ਦੀ ਕਾਟ ਆਪਾਂ ਨੇ ਮੋਢਾ ਲਿਆ ਗਾ ਵੀਹ ਇੰਚ ਦੇ ਹਿਸਾਬ ਨਾਲ, ਮੋਢਾ ਅੱਠ ਜਾਂ ਸਾਢੇ ਅੱਠ ਇੰਚ ਸਹੀ ਰਹਿੰਦਾ, ਇਸ ਤੋਂ ਘੱਟ ਜਾਂ ਵੱਧ ਨਹੀਂ ਸੈੱਟ ਆਉਂਦਾ ਹੈਗਾ। ਤਿੰਨ ਇੰਚ ਇੱਥੋਂ ਆਪਾਂ ਨੇ ਕਾਟ ਪਾਈ ਹੈ ਤਿੰਨ ਇੰਚ ਦੀ, ਇੱਕ ਇੰਚ ਦੀ ਅੰਦਰ ਨੂੰ ਕਾਟ ਪਾਈ ਹੈਗੀ। ਇਸ ਦੇ ਨਾਲ ਨਾ ਤਾਂ ਆਪਣੇ ਬਾਂਹ 'ਚ ਝੋਲ ਆਉਂਦਾ, ਬਹੁਤ ਵਧੀਆ ਫਿਟਿੰਗ ਆਉਂਦੀ ਹੈਗੀ। ਜੇ ਆਪਣਾ ਨਾਪ ਸਤਾਰਾਂ ਅਠਾਰਾਂ ਇੰਚ ਹੁੰਦਾ ਤਾਂ ਆਪਾਂ ਮੋਢਾ ਨਾ ਲੈਣਾ ਸੀਗਾ ਸੱਤ ਇੰਚ। ਮੋਢਾ ਵੀ ਆਪਾਂ ਨੂੰ ਇੱਥੋਂ ਮਿਣਨਾ ਚਾਹੀਦਾ, ਜਿਵੇਂ ਆਹ ਚੀਜ਼ ਇੱਥੋਂ ਲਗਾ ਕੇ ਇੱਥੋਂ ਅੱਠ ਇੰਚ ਆ ਰਿਹਾ, ਜੇ ਇੱਥੋਂ ਨਹੀਂ ਮਿਣਨਾ ਚਾਹੀਦਾ ਇਸ ਦੇ ਨਾਲ ਆਪਣੀ ਕਾਟ 'ਚ, ਕਿਉਂਕਿ ਉਲਝਿਆ ਨੇ ਇੱਥੋਂ ਮੋਢਾ ਮਿਣਦਾ ਜਿਹੜਾ ਆਪਾਂ ਬਿਲਕੁਲ ਸਹੀ ਰਹਿੰਦਾ, ਕਿਉਂਕਿ ਮੋਢਾ ਆਪਣਾ ਮਤਲਬ ਇੱਥੇ ਆ ਰਿਹਾ ਹੁੰਦਾ ਨਾ, ਇੱਥੋਂ ਤਾਂ ਆਪਣੀ ਕਾਟ ਆਉਂਦੀ ਹੈਗੀ।